ਨਹੀਂ ਰੋਲ ਜਿੰਦਾਬਾ ਸ਼੍ਰੋਮਣੀ ਅਕਾਲ ਦਲ ਦੇ ਪ੍ਰਧਾਨ ਸੁਖਬੀਤ ਸਿੰਘ ਬਾਦਲ ਨੇ ਅੱਜ ਖੰਨਾ ਵਿਖੇ ਅਕਾਲੀ ਦਲ ਦੀ ਰੈਲੀ ਨੂੰ ਸੰਬੋਧਨ ਕਰਦਿਆਂ ਦਰਬਾਰਾ ਸਿੰਘ ਗੁਰੂ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਅਕਾਲੀ ਭਾਜਪਾ ਦਾ ਸਾਂਝਾ ਉਮੀਦਵਾਰ ਲਾਣਿਆ ਹੈ ਸੁਖਬੀਤ ਸਿੰਘ ਬਾਦਲ ਨੇ ਇਸ ਮੌਕੇ ਆਪਣੇ ਅਕਾਲੀ ਵਰਕਰ ਨੂੰ ਅਪੀਲ ਕੀਤੀ ਹੈ ਕਿ ਦਰਬਾਰਾ ਸਿੰਘ ਗੁਰੂ ਨੂੰ ਹਰ ਹਾਲ ਵਿੱਚ ਜਿਤਾਉਣਾ ਹੈ ਇਸ ਮੌਕੇ ਸੁਖਬੀਤ ਸਿੰਘ ਬਾਦਲ ਨੇ ਆਪਣੇ ਸੰਬੋਧਨ ਚ ਕਾਂਗਰਸ ਉੱਪਰ ਤਿੱਖੇ ਹਮਲੇ ਵੀ ਕੀਤੇ ਹਨ ਅੱਜ ਹਲਕਾ ਫਟੇਗੜ ਸਾਹਿਬ ਦੀ ਪਾਰਲੀਮੈਂਟ ਸੀਟ ਦੇ ਇਲੈਕਸ਼ਨ ਦੇ ਸੰਬੰਧ ਵਿੱਚ ਪਹਿਲੀ ਰੈਲੀ ਖੰਨੇ ਤੋਂ ਸ਼ੁਰੂ ਕੀਤੀ ਹੈ ਬੋਲੋ ਸੋਨ ਸੋਨ ਸੋ ਸ਼ੁਰੂ ਕਰਨ ਤੋਂ ਪਹਿਲੇ ਮੈਂ ਸਾਰੀ ਸੰਗਤ ਸਾਹਮਣੇ ਐਲਾਨ ਕਰਨਾ ਚਾਹਣਾ ਕਿ ਫਤਿਹਗੜ੍ਹ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਸੰਜੇ ਉਮੀਦਵਾਰ ਸਰ ਦਰਬਾਰਾ ਸਿੰਘ ਗੁਰੂ ਜੀ ਨੂੰ ਮੈਂ ਐਲਾਨ ਕਰਦਾ ਹਾਂ ਦਾ ਦਰਬਾਰਾ ਸਿੰਘ ਗੁਰੂ ਜੀ ਬਹੁਤ ਹੀ ਕਾਬਲ ਮਿਹਨਤੀ ਇਨਸਾਨ ਮੇਰੇ ਪਿਤਾ ਬਾਦਲ ਸਾਹਿਬ ਨਾਲ ਲਗਾਤਾਰ 10 ਸਾਲ ਉਹਨਾਂ ਦੇ ਪ੍ਰਿੰਸੀਪਲ ਸੈਕਟਰੀ ਵੇ ਜਿਹੜੀ ਵੱਡੀ ਗੱਲ ਕਿਹੜੇ ਫਤਗਰ ਸਾਹਿਬ ਹਲਕੇ ਵਾਲਿਆਂ ਨੂੰ ਜਿਹਦਾ ਬਹੁਤ ਵੱਡਾ ਫਾਇਦਾ ਹੋਣਾ ਕੀ ਦਰਬਾਰਾ ਸਿੰਘ ਗੁਰੂ ਜੀ ਨੂੰ ਸਾਰੇ ਅਫਸਰ ਜਾਣਦੇ ਥੋਨੂੰ ਕੋਈ ਕੰਮ ਹੋਏ ਆ ਹਰ ਕੰਮ ਦਾ ਇਲਾਜ ਆਪਣੇ ਆਪ ਲੱਭ ਲੈਂਦੇ ਆ ਕਿਉਂਕਿ ਬਾਦਲ ਸਾਹਿਬ ਨਾਲ ਪੂਰੇ ਦਸ ਸਾਲ ਮੇਰੇ ਨਾਲ ਵੀ ਇਹਨਾਂ ਦਾ ਬਹੁਤ ਪਿਆਰ ਸਾਡੇ ਪਰਿਵਾਰ ਦੀ ਇਨਰ ਟੀਮ ਵਿੱਚੋਂ ਅਸੀਂ ਦੇਖਿਆ ਕਿ ਫਟੇਗੜ ਸਾਹਿਬ ਵਰਗੇ ਵਧੀਆ ਹਲਕੇ ਵਾਸਤੇ ਇੱਕ ਨੇਕ ਇਨਸਾਨ ਚਾਹੀਦਾ ਹੈ ਆ ਪਵਿੱਤਰ ਹਲਕਾ ਗੁਰੂ ਦੀ ਨਗਰੀ ਹੈ ਤੇ ਮੈਂ ਸਾਰਾ ਸਦਕੇ ਸੋਚ ਕੇ ਸਰਾਤ ਕਰਕੇ ਸਾਰੀ ਲੀਡਰਸ਼ਿਪ ਨਾਲ ਗੱਲ ਕਰਕੇ ਅਸੀਂ ਫੈਸਲਾ ਕੀਤਾ ਤੇ ਅੱਜ ਤੋਂ ਤੁਹਾਡੀ ਸੇਵਾ ਸਾਦਰ ਮੈਨੂੰ ਪੂਰੀ ਆਸ ਕਿ ਤੁਸੀਂ ਦਿਨ ਰਾਤ ਤੱਕ ਲੈ ਡੇਢ ਮਹੀਨੇ ਕੰਮ ਕਰਕੇ ਇਹਨਾਂ ਨੂੰ ਜਿਤਾਉਂਗੇ ਜੇ ਇਕੱਠੇ ਹੋ ਜੋਂਗੇ ਮੈਂ ਤੁਹਾਨੂੰ ਕਹਿੰਦਾ ਤੁਹਾਡਾ ਕੋਈ ਮੁਕਾਬਲਾ ਕਰ ਹੀ ਨਹੀਂ ਸਕਦਾ ਮੈਂ ਪਿਛਲੇ 2.5 ਮਹੀਨਿਆਂ ਦੇ ਅੰਦਰ ਤਕਰੀਬਨ 108 ਨੋਹ ਹਲਕੇ ਜਾ ਚੁੱਕਾ ਹਾਂ ਤਕਰੀਬਨ 3 ਲੱਖ ਵਰਕਰਾਂ ਨਾਲ ਮਿਲ ਚੁੱਕਾ ਹਾਂ ਉਹਨਾਂ ਨਾਲ ਗੱਲ ਕਰ ਚੁੱਕਾ ਹਾਂ ਉਹਨਾਂ ਦੀਆਂ ਭਾਵਨਾਵਾਂ ਸਮਝ ਕੇ 3 ਲੱਖ ਵਰਕਰਾਂ ਦੇ ਫੋਟੋ ਵੀ ਖਿਚਾ ਚੁੱਕਾ ਹਾਂ ਮੈਂ ਇਹ ਕਰ ਕਹਿਣਾ ਚਾਹਦਾ ਵਰਕਰ ਬੜੇ ਕਾਇਮ ਹੈ ਬੜਾ ਬਹੁਤ ਹੌਸਲੇ ਜਨ ਉਹਨਾਂ ਦੇ ਮਨ 'ਚ ਗੁੱਸਾ ਆ ਜਿਹੜੇ ਝੂਠੇ ਪਰਚੇ ਜਿੱਤੇ ਉਹਨਾਂ ਦੇ ਜਿਹੜਾ ਜ਼ੁਲਮ ਕੀਤਾ ਆਪਣੀ ਉਮਰ ਕਰਾਂਦੇ ਉਹ ਬਦਲਾ ਲੈਣਾ ਚਾਹੁੰਦੇ ਬਦਲਾ ਤੁਸੀਂ ਲੈ ਸਕਦੇ ਹੋ ਤੋ ਇਸ ਕਰਕੇ ਆਓ ਆਪਾਂ ਇਕੱਠੇ ਹੋਈਏ ਨਿਸ਼ਾਨਾ ਬਣਾਈਏ ਸੌਖਾ ਕਰਕੇ ਜਾਈਏ ਕਿ ਆਪਾਂ ਫਤੇਗੜ ਸਾਹਿਬ ਦੀ ਸੀ ਜਿਹੜੀ ਸ਼ਰਮ ਦੀ ਕਾਲੀ ਨਲ ਭਾਜਪੀ ਨੇ ਦਰਬਾਰਾ ਸਿੰਘ ਗੁਰੂ ਜੀ ਦਿੱਤੀ ਹੈ ਅੱਪਾ ਜਿਤਨੀ ਐ ਜਿਤਨੀ ਐ ਜਿਤਨੀ ਐ ਵੇ ਗੁਰੂ ਜੀ ਦਾ ਖਾਲਸਾ ਵਈ ਵੀ ਜੀ ਦੀ ਫਤਿਹ ਬੀਰ ਰਿਪੋਰਟ ਪੰਜਾਬ ਟੂਡੇ